ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਫਿਰ ਲੈ ਕੇ ਆਏ ਇੱਕ ਨਵੀਂ ਵੀਡੀਓ ਦੇ ਨਾਲ, Happy garments, near Gurdwara Singh Sabha, main ਬਾਜ਼ਾਰ Makhu. ਆਹ ਦੇਖੋ ਜੀ, ਬਹੁਤ ਪਿਆਰੇ ਪਿਆਰੇ ਪੀਸ, ਨਵੀਂ ਕਲੈਕਸ਼ਨ ਵਿੰਟਰ ਦੇ ਅੰਦਰ ਆਪਣੀ ਸ਼ਾਪ ਤੇ ਆ ਚੁੱਕੀ ਆ। ਬਹੁਤ ਪਿਆਰੇ ਪਿਆਰੇ ਪੀਸ ਆਏ ਆ ਔਰ ਬਹੁਤ ਵਧੀਆ ਵਧੀਆ, ਸੋਹਣੇ ਸੋਹਣੇ ਬੱਚਿਆਂ ਦੀਆਂ ਫੈਂਸੀ ਵੈਰਾਈਟੀਆਂ ਬਹੁਤ ਸੋਹਣੀਆਂ ਦੇਖੋ ਆ ਚੁੱਕੀਆਂ। ਕਿੰਨੇ ਡਿਜ਼ਾਈਨ ਲੱਗੇ ਹੋਏ ਇਹਨਾਂ 'ਚ, ਸਾਰੇ ਕਲਰ ਹੋਰ ਆਪ ਜੀ ਨੂੰ ਮਿਲ ਜਾਣਗੇ। ਔਰ ਰੇਟ ਬਿਲਕੁਲ ਬਾਜ਼ਾਰ ਦੇ ਨਾਲੋਂ 50% ਡਿਸਕਾਊਂਟ ਤੇ। ਜੇ ਬਾਜ਼ਾਰ ਵਿੱਚੋਂ ਆਪ ਜੀ ਨੂੰ 1000 ਰੁਪਏ ਦਾ ਪੀਸ ਮਿਲੇਗਾ ਤੇ ਇੱਥੋਂ 500, 550 ਦਾ ਪੀਸ ਮਿਲੇਗਾ। ਸਾਰੀਆਂ ਵੈਰਾਈਟੀਆਂ, ਫਰਾਕਾਂ ਬੱਚਿਆਂ ਦੀਆਂ, ਵਿੰਟਰ ਵਿਆਹਾਂ ਸ਼ਾਦੀਆਂ ਵਾਸਤੇ ਧੋਤੀ ਸੂਟ, ਪਰਸ ਵਾਲੇ ਸੂਟ, ਇੱਥੋਂ ਤੱਕ ਵੀ ਲਾਈਟਾਂ ਵਾਲੇ ਸੂਟ ਵੀ ਤੁਹਾਨੂੰ ਇੱਥੋਂ ਮਿਲਣਗੇ ਬਹੁਤ ਘੱਟ ਪ੍ਰਾਈਜ਼ਾਂ ਤੇ। ਔਰ ਆਹ ਦੇਖੋ, ਬਹੁਤ ਸੋਹਣੇ ਸੋਹਣੇ ਸੈੱਟ ਆਪਣੇ ਕੋਲ ਗਰਲਿਸ਼ ਦੇ ਪਾਉਣ ਵਾਸਤੇ ਵਿੰਟਰ ਵਿੱਚ ਆਏ ਹੋਏ ਨੇ। ਬਾਕੀ ਸਾਰਾ ਆਪ ਜੀ ਨੂੰ ਲੋਨ, ਗਰਾਰੇ ਅੰਦਰ, ਸ਼ਰਾਰੇ ਅੰਦਰ, ਪਾਰਟੀ ਵੇਅਰ, ਲਹਿੰਗੇ ਸਾਰੇ ਇੱਥੋਂ ਮਿਲਣਗੇ। ਔਰ ਅੱਜ ਜਿਹੜੀ ਵੀਡੀਓ ਸਪੈਸ਼ਲ ਤੌਰ ਤੇ ਆਪਾਂ ਬਣਾ ਰਹੇ ਹਾਂ ਤੇ ਉਹ ਹੈ ਬੱਚਿਆਂ ਵਾਸਤੇ ਜਿਹੜੇ ਸਰਦੀ ਵਿੱਚ ਪਾਉਣ ਵਾਸਤੇ ਕੋਟ। ਬਹੁਤ ਸੋਹਣੇ ਸੋਹਣੇ ਪਿਆਰੇ ਪਿਆਰੇ ਪੀਸ ਆਏ ਆ ਔਰ ਸੇਲ ਵਿੱਚ ਆਏ ਆ। ਬਹੁਤ ਪਿਆਰੇ ਪਿਆਰੇ ਪੀਸ ਨੇ। ਆਹ ਦੇਖੋ ਕਿੰਨਾ ਪਿਆਰਾ ਕਲਰ ਬੱਚਿਆਂ ਵਾਸਤੇ, ਨਾਲ ਕੈਪ, ਕੈਪ ਦੇ ਨਾਲ ਜਿਹੜੇ ਪੀਸ ਆਏ ਨੇ, ਕਲਰ ਬਹੁਤ ਪਿਆਰੇ ਪਿਆਰੇ ਆ। ਤੁਸੀਂ ਦੇਖੋਗੇ ਭਈ ਬੱਚਿਆਂ ਦੇ ਪਾਉਣ ਵਾਸਤੇ, ਗਰਲਿਸ਼ ਦੇ ਪਾਉਣ ਵਾਸਤੇ ਬਹੁਤ ਪਿਆਰੇ ਪਿਆਰੇ ਕਲਰ ਆਏ। ਆਹ ਦੇਖੋ, ਔਰ ਇਹ ਸੇਲ ਵਿੱਚ ਆਏ ਹੋਏ ਆ ਵੀਰ ਜੀ, ਬਹੁਤ ਘੱਟ ਪ੍ਰਾਈਜ਼ ਤੇ ਸੇਲ ਦੇ ਅੰਦਰ ਇਹ ਪੀਸ ਆਏ ਹੋਏ ਨੇ। ਨੰਬਰ ਇਹਨਾਂ 'ਚ ਤੁਹਾਨੂੰ ਸਾਰੇ ਮਿਲ ਜਾਣਗੇ, 20, 22, 24, 26, 28, 30, 32, 34, 36 ਨੰਬਰ ਤੱਕ ਤੁਹਾਨੂੰ ਇਹ ਪੀਸ ਮਿਲਣਗੇ। ਪੀਸ ਬਹੁਤ ਪਿਆਰੇ ਆ ਔਰ ਕਲਰ ਬਹੁਤ ਪਿਆਰੇ ਆ। ਸਭ ਤੋਂ ਵੱਡੀ ਗੱਲ ਵੀ ਜਿੱਪਰ ਵਗੈਰਾ ਦੀ ਫੁੱਲ ਗਰੰਟੀ ਆ। ਬਹੁਤ ਸੋਹਣੇ ਸੋਹਣੇ ਪੀਸ ਨੇ ਗਰਲਿਸ਼ ਵਾਸਤੇ। ਆਹ ਦੇਖੋ, ਆਹ ਫੁੱਲ ਸਾਈਜ਼ 34 ਨੰਬਰ ਹੈ ਗਰਲਿਸ਼ ਵਾਸਤੇ, ਫਰ ਵਗੈਰਾ ਸਾਰੀ ਲੱਗੀ ਹੋਈ ਆ। ਪੀਸ ਬੜੇ ਪਿਆਰੇ ਆ। ਆਓ ਸਾਡੀ ਸ਼ਾਪ ਤੇ ਵਿਜ਼ਿਟ ਕਰੋ, Happy garments, near Gurdwara Singh Sabha, main ਬਾਜ਼ਾਰ Makhu. ਔਰ ਇੱਥੋਂ ਤੁਹਾਨੂੰ ਇਸ ਤਰ੍ਹਾਂ ਦੀਆਂ ਬਹੁਤ ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀਆਂ ਮਿਲਣਗੀਆਂ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ।